ਤਾਂ ਤਸਵੀਰਾਂ ਨੇ, ਕਿਸਾਨ ਦਿੱਲੀ ਪਹੁੰਚੇ ਨੇ, ਤੜਕ ਸਵੇਰ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੱਸ ਦਈਏ ਕਿ ਰਾਮਲੀਲਾ ਮੈਦਾਨ ਦੇ ਵਿੱਚ ਅੱਜ ਮਹਾ ਪੰਚਾਇਤ ਜਿਹੜੀ ਕੀਤੀ ਜਾਣੀ ਹੈ ਐਸਕੇਐਮ ਦੀ ਕਾਲ ਤੇ, ਨਾ ਸਿਰਫ ਪੰਜਾਬ ਸਗੋਂ ਰਾਜਸਥਾਨ, ਯੂਪੀ, ਹਰਿਆਣਾ ਤੋਂ ਵੀ ਬੇਹੱਦ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਕਿਸਾਨ ਨੇ, ਇੱਥੇ ਪਹੁੰਚ ਰਹੇ ਨੇ। ਔਰ ਟਰੈਕਟਰ ਟਰਾਲੀਆਂ ਤੇ ਜਿਹੜੀ ਪਰਮਿਸ਼ਨ ਨਹੀਂ ਸੀ ਆਉਣ ਦੀ, ਬੱਸਾਂ, ਰੇਲਾਂ ਔਰ ਹੋਰ ਸਾਧਨਾਂ ਰਾਹੀਂ ਇੱਥੇ ਪਹੁੰਚ ਰਹੇ ਨੇ। ਰਾਮਲੀਲਾ ਮੈਦਾਨ ਦੇ ਵਿੱਚ ਜਿਹੜੀ ਵੱਡੀ ਮਹਾ ਪੰਚਾਇਤ ਹੋਣੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਨੇ। ਟ੍ਰੈਫਿਕ ਦੇ ਪ੍ਰਬੰਧ ਹਾਲਾਂਕਿ ਕੀਤੇ ਗਏ ਨੇ, ਪਰ ਜਿਸ ਵੱਡੀ ਤਾਦਾਦ ਦੇ ਵਿੱਚ ਕਿਸਾਨ ਇੱਥੇ ਪਹੁੰਚ ਚੁੱਕੇ ਨੇ ਤਾਂ ਦਿੱਲੀ ਵਾਸੀਆਂ ਨੂੰ ਸਮੱਸਿਆ ਦਾ ਸਾਹਮਣਾ ਖੈਰ ਜ਼ਰੂਰ ਕਰਨਾ ਪਵੇਗਾ ਟ੍ਰੈਫਿਕ ਦੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਸਾਨ ਜਦੋਂ ਤੜਕ ਸਵੇਰ ਦਿੱਲੀ ਪਹੁੰਚੇ ਨੇ ਉਸ ਵੇਲੇ ਦੀਆਂ ਇਹ ਤਸਵੀਰਾਂ ਔਰ ਬੱਸਾਂ ਦੇ ਵੱਡੇ ਜਿਹੜੇ ਕਾਫਲੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਾਮਲੀਲਾ ਮੈਦਾਨ ਦੇ ਵਿੱਚ ਆਪਣੀ ਗੱਲ ਅੱਜ ਰੱਖਣਗੇ। ਰਾਮਲੀਲਾ ਮੈਦਾਨ ਉਹੀ ਹੈ ਜਿੱਥੋਂ ਜੈ ਜਵਾਨ ਜੈ ਕਿਸਾਨ ਦਾ ਜਵਾਹਰ ਲਾਲ ਨਹਿਰੂ ਦੇ ਵੱਲੋਂ ਜਿਹੜਾ ਨਾਅਰਾ ਦਿੱਤਾ ਗਿਆ ਸੀ। ਤਾਂ ਦਿੱਲੀ ਦੀ ਤਸਵੀਰ, ਦਿੱਲੀ ਦੀਆਂ ਸੜਕਾਂ ਤੇ ਇਸ ਵੇਲੇ ਕਿਸਾਨ ਹੀ ਕਿਸਾਨ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਔਰ ਕਿਸਾਨਾਂ ਦੇ ਵੱਡੇ ਕਾਫਲੇ, ਔਰ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਜਿਹੜੇ ਪਹੁੰਚੇ ਹੋਏ ਨੇ, ਬੱਸਾਂ ਦੇ ਵਿੱਚ ਸਵਾਰ ਹੋ ਕੇ ਕਿਸਾਨ ਇੱਥੇ ਜਿਹੜੇ ਪਹੁੰਚੇ ਨੇ ਔਰ ਵੱਖ-ਵੱਖ ਥਾਵਾਂ ਤੇ ਰਾਮਲੀਲਾ ਮੈਦਾਨ ਦੇ ਨੇੜੇ ਤੇੜੇ ਜਿਵੇਂ ਕਿਸੇ ਨੂੰ ਜਿਵੇਂ ਜਿਵੇਂ ਕੋਈ ਪਹੁੰਚ ਰਿਹਾ, ਉਵੇਂ ਉਵੇਂ ਜਿਹੜੇ ਪ੍ਰਬੰਧ ਤੁਸੀਂ ਦੇਖੋ ਆ ਕਿਸਾਨ ਵੀਰਾਂ ਵੱਲੋਂ ਇੱਥੇ ਜਿਹੜੇ ਪ੍ਰਬੰਧ ਕੀਤੇ ਗਏ ਨੇ ਔਰ ਇੱਥੇ ਜਿਹੜੇ ਪਹੁੰਚੇ ਨੇ ਕਿਸਾਨ।